ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਪੰਦਰਾਂ ਵੀਹ ਮੁੰਡਿਆਂ ਨੇ ਆ ਕੇ ਗਲੀ ਦੇ ਵਿੱਚ ਅਜਿਹਾ ਤਾਂਡਵ ਮਚਾ ਦਿੱਤਾ, ਜਿਹਦੀਆਂ ਤਸਵੀਰਾਂ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਤੁਸੀਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਸ਼ਰੇਆਮ ਮੁੰਡਿਆਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮੁਹੱਲੇ ਦੇ ਲੋਕਾਂ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਇਸ ਗਲੀ ਦੇ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਲੜਾਈ ਹੋਈ ਸੀ। ਉਸ ਤੋਂ ਬਾਅਦ ਮੁੰਡਿਆਂ ਨੇ ਆ ਕੇ ਗਲੀ ਦੇ ਵਿੱਚ ਹੰਗਾਮਾ ਕੀਤਾ ਹੈ, ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਹੈ ਤੇ ਗਲੀ ਦੇ ਵਿੱਚ ਖੜੇ ਵਾਹਨਾਂ ਦੀ ਭੰਨ ਤੋੜ ਕੀਤੀ ਹੈ। ਕਿਹਾ ਜਾ ਸਕਦਾ ਹੈ ਕਿ ਪੂਰੇ ਤਰੀਕੇ ਦੇ ਨਾਲ ਬਦਮਾਸ਼ੀ ਗਲੀ ਦੇ ਵਿੱਚ ਕਰਕੇ ਗਏ ਨੇ।
ਨਾਮ ਹੈ ਜੀ ਤੁਹਾਡਾ?
ਸਰ, ਰੋਹਿਤ ਕੁਮਾਰ ਮੇਰਾ ਨਾਮ ਆ।
ਰੋਹਿਤ ਜੀ, ਅ, ਇੱਕ ਵੀਡੀਓ ਆਈ ਹੈ ਸੀਸੀਟੀਵੀ, ਕਾਫੀ ਹੰਗਾਮਾ ਹੋਇਆ ਤੁਹਾਡੀ ਗਲੀ 'ਚ, ਕੀ ਹੈ ਪੂਰਾ ਮਾਮਲਾ?
ਸਰ, ਐਕਚੁਅਲੀ ਇਹਨਾਂ ਦੇ ਨਾ ਮਤਲਬ ਲੜਾਈ ਹੋਈ ਸੀ ਕੁਝ ਦਿਨ ਪਹਿਲਾਂ ਇੱਥੇ, ਮਤਲਬ ਉਸੇ ਦਿਨ ਛੇ ਤਰੀਕ ਸੱਤ ਤਰੀਕ ਦੀ ਨੇੜੇ ਤੇੜੇ ਲੜਾਈ ਹੋਈ ਸੀਗੀ। ਠੀਕ ਹੈ ਜੀ। ਲੜਾਈ ਹੋਣ ਦੇ ਬਾਅਦ ਆਪਾਂ ਇੱਥੇ ਮਤਲਬ ਛਡਾਣ ਚਲੇ ਗਏ ਮੁੰਡੇ ਨੂੰ। ਠੀਕ ਹੈ ਜੀ। ਮੁੰਡੇ ਨੂੰ ਛਡਾਇਆ ਛੁਡਾਇਆ ਅਤੇ ਉਹ ਮੁੰਡੇ ਧਮਕੀ ਦੇ ਕੇ ਜਾਂਦੇ ਪਏ ਸੀਗੇ ਸਾਨੂੰ।
ਜੀ।
ਠੀਕ ਹੈ ਜੀ। ਅਸੀਂ ਕੰਪਲੇਂਟ ਕੰਪਲੂਟ ਪਾਈ, ਜਦ ਨੂੰ ਸ਼ਾਮ ਨੂੰ ਉਹ ਮਤਲਬ ਅਰਜੀ ਲਿਖਾਉਣ ਗਏ ਸੀਗੇ, ਅਸੀਂ ਲਿਖਾ ਕੇ ਆਏ ਵੀ ਨਹੀਂ ਹੈਗੇ ਹਲੇ ਕੰਪਲੇਂਟ। ਮੁੰਡਾ ਜਿਹੜੇ ਦੇ ਮਾਰੀਆਂ ਸੱਟਾਂ ਸੁੱਟਾਂ।
ਜੀ।
ਠੀਕ ਹੈ ਜੀ। ਉਹ ਮੁੰਡੇ ਘਰੇ ਬੰਦੇ ਲੈ ਕੇ ਪਹੁੰਚ ਗਏ ਇੱਥੇ, ਬਹੁਤ ਜ਼ਿਆਦਾ ਪੱਚੀ ਤੀਹ ਬੰਦੇ ਆ ਗਏ ਹੋਣੇ ਆ, ਮਤਲਬ ਅਠਾਰਾਂ ਵੀਹ ਬੰਦੇ ਆਏ, ਮੈਨੂੰ ਆਈਡੀਆ ਨਹੀਂ, ਐਵੇਂ ਕਹਿ ਤਾ ਤੁਹਾਨੂੰ ਕਿ ਇੰਨੇ ਬੰਦੇ, ਵੀਹ ਤੋਂ ਤਾਂ ਪਲੱਸ ਹੀ ਹੋਣੇ ਆ ਬੰਦੇ ਸਾਡੇ।
ਹੂੰ। ਜੀ।
ਠੀਕ ਹੈ ਜੀ। ਬੰਦੇ ਆਏ ਇੱਥੇ ਜੀ, ਇੱਟਾਂ ਉੱਟਾਂ ਮਾਰੀਆਂ, ਗਵਾਂਢੀਆਂ ਦੇ ਮਾਰੀਆਂ, ਸਾਡੇ ਘਰਾਂ 'ਚ ਮਾਰੀਆਂ। ਠੀਕ ਹੈ ਜੀ। ਬਸ ਇੰਨਾ ਬਚਾਅ ਹੋ ਗਿਆ ਕਿ ਹਾਂ ਵੀ ਕਿਸੇ ਦੇ ਮਤਲਬ ਲੱਗੀ ਨਹੀਂ, ਸੱਟ ਪੇਟ ਨਹੀਂ ਲੱਗੀ।
ਕਹਿੰਦੇ ਅ, ਇੱਟਾਂ ਰੋੜੇ ਚਲਾਤੇ, ਤਲਵਾਰਾਂ ਤੱਕ ਸੀਗੀਆਂ ਉਹਨਾਂ ਕੋਲ।
ਸਰ, ਤਲਵਾਰਾਂ, ਵੱਡੇ ਵੱਡੇ ਤੋਕੇ, ਦਾਤ ਕਹਿੰਦੇ ਇਹ।
ਹੂੰ।
ਠੀਕ ਹੈ ਜੀ। ਸਾਰੇ ਨਸ਼ੇ 'ਚ ਚੂਰ ਸੀਗੇ। ਤੁਹਾਨੂੰ ਸੀ ਸੀ ਟੀ ਵੀ ਵੀਡੀਓ ਮਿਲੀਆਂ ਹੋਣੀਆਂ ਨੇ, ਉਹਦੇ 'ਚ ਤੁਹਾਨੂੰ ਸਾਫ਼-ਸਾਫ਼ ਦਿਖ ਜਾਏਗਾ ਬਾਕੀ ਸਾਰਾ ਕੁਝ।
ਜੀ। ਜੀ।
ਹਾਂਜੀ ਸਰ, ਨੁਕਸਾਨ ਤਾਂ ਦੇਖੋ ਜੀ ਹੁਣ ਬਹੁਤ ਹੋ ਗਿਆ।
ਕਿੱਡਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ?
ਹੁਣ ਆਪਾਂ ਦੇ ਗਰੀਬ ਬੰਦੇ ਆ ਜੀ, ਜਿਨ੍ਹਾਂ ਨੇ ਘਰ ਬਣਾਏ ਆ, ਹੁਣ ਉਹ ਤਾਂ ਉਹਨਾਂ ਨੂੰ ਹੀ ਪਤਾ।
ਜੀ।
ਠੀਕ ਹੈ ਜੀ। ਹੁਣ ਜਿਵੇਂ ਘਰ ਅਸੀਂ ਬਣਾਏ ਆ, ਕਿੰਨੀ ਮਜਬੂਰੀਆਂ ਨਾਲ ਬਣਾਏ ਆ, ਹੁਣ ਇਹ ਆਏ ਆ ਜੀ, ਤੋੜ ਕੇ ਨੁਕਸਾਨ ਕਰਕੇ ਚਲੇ ਗਏ।
ਹੂੰ।
ਹੁਣ ਤਾਂ ਜੀ ਸਾਨੂੰ ਇਹ ਚੀਜ਼ ਦਾ ਦੇਖੋ ਕਿੰਨਾ ਵੱਡਾ ਨੁਕਸਾਨ ਹੋਇਆ, ਤੁਹਾਡੇ ਸਾਹਮਣੇ ਹੀ ਹੈ ਜਿੰਨਾ ਵੀ ਨੁਕਸਾਨ।
ਜੀ। ਤੇ ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ ਸਰ, ਪੁਲਿਸ ਕਾਰਵਾਈ ਕਰ ਰਹੀ ਆ। ਪੁਲਿਸ ਨੇ ਬਾਕੀ ਕਿਹਾ ਵਾ, ਅੱਜ ਦੇਖੋ ਕਰ ਦੇਣਗੇ ਜੋ ਵੀ ਹੈਗਾ ਫਿਰ।
ਕਿਹੜਾ ਥਾਣਾ ਪੈਂਦਾ?
ਆਪਣਾ ਪਾਰਕ ਲਾਗੇ ਗਿਆਸਪੁਰਾ ਥਾਣਾ ਪੈਂਦਾ ਵਾ।
ਗਿਆਸਪੁਰਾ ਚੌਂਕੀ।
ਹਾਂ, ਗਿਆਸਪੁਰਾ ਚੌਂਕੀ ਪੈਂਦੀ ਹੈ ਸਾਡੀ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਰਾਤ ਦੀ?
ਇਹ ਰਾਤ ਸਰ ਨੌ ਸਾਢੇ ਨੌ ਦਸ ਵਜੇ ਤੋਂ ਬਾਅਦ ਬਾਅਦ ਦੀ ਵਿੱਚ ਵਿੱਚ ਦਾ ਲੱਗੇ ਪਿੱਛੇ ਹੀ ਗੱਲ ਸੀਗੀ। ਟਾਈਮ ਇੰਨਾ ਕੁ ਹੀ ਹੋਇਆ, ਸਾਢੇ ਨੌ ਤੋਂ ਦਸ ਦੇ ਗਿਆਰਾਂ ਦੇ ਨੇੜੇ ਤੇੜੇ ਜਾ ਕੇ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਵੀਡੀਓ ਸਾਹਮਣੇ ਆਈ ਹੈ, ਬਾਕੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇੱਕ ਜੀ ਅ, ਮਾਮਲਾ ਆਇਆ ਸੀਗਾ ਧਿਆਨ ਦੇ ਵਿੱਚ, ਉਹ ਉਹਨਾਂ ਨੇ ਦਰਖਾਸਤ ਦਿੱਤੀ, ਅੰਬੇਡਕਰ ਨਗਰ ਗਿਆਸਪੁਰਾ ਚੌਂਕੀ ਦਾ ਮਾਮਲਾ ਹੈਗਾ। ਉਹਦੇ ਰਿਗਾਰਡਿੰਗ ਅਸੀਂ ਮੈਰਿਟ ਤੇ ਫੈਕਟ ਚੈੱਕ ਕਰ ਰਹੇ ਹਾਂ। ਐਜ਼ ਪਰ ਲਾਅ ਜੋ ਵੀ ਬਣਦੀ ਕਾਰਵਾਈ ਹੋਊਗੀ, ਉਹ ਅਸੀਂ ਕਰਾਂਗੇ।
ਸਰ, ਕਿੰਨੇ ਕੁ ਲੋਕ ਕੋਈ ਧਿਆਨ 'ਚ ਆਇਆ ਜੀ?
ਧਿਆਨ 'ਚ ਉਹਨਾਂ ਨੇ ਦਰਖਾਸਤ ਦਿੱਤੀ ਹੈ ਜੀ, ਪਰਸੋਂ ਦੇ ਕੇ ਗਏ ਹੈ। ਮੈਂ ਅ, ਚੌਂਕੀ ਇੰਚਾਰਜ ਨੂੰ ਵੀ, ਐਸਐਚਓ ਨੂੰ ਵੀ ਕਿਹਾ ਕਿ ਵੈਰੀਫਾਈ ਕਰਕੇ ਜੋ ਵੀ ਬਣਦੀ ਕਾਰਵਾਈ ਹੋਊਗੀ ਐਜ਼ ਪਰ ਲਾਅ, ਉਹ ਅਸੀਂ ਕਰਾਂਗੇ।
ਖੈਰ, ਦੱਸਿਆ ਜਾ ਰਿਹਾ ਕਿ ਇਸ ਲੜਾਈ ਦੇ ਵਿੱਚ ਇਹਨਾਂ ਮੁੰਡਿਆਂ ਦੇ ਵੱਲੋਂ ਪੰਜ ਤੋਂ ਸੱਤ ਘਰਾਂ ਦੀ ਭੰਨਤੋੜ ਕੀਤੀ ਗਈ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਬਾਕੀ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।